ਮੇਰੇ ਨਾਲ ਏਦਾਂ ਨਾ ਕਰਿਆ ਕਰ, ਤੇ ਮੇਰੇ ਨਾਲ ਕਰਦਾ ਮਾੜੇ ਬੰਦੇ ਨਾਲ ਯਾਰ।
ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ, ਨਾਨਕ ਹੋਸੀ ਭਿ ਸੱਚ।
ਜੀਵਾ, ਨਾਨਕ ਨਾਮ ਮਿਲੇ ਤਾਂ ਜੀਵਾ। ਨਾਨਕ ਨਾਮ ਮਿਲੇ ਤਾਂ ਜੀਵਾ, ਨਾਨਕ ਨਾਮ ਮਿਲੇ ਤਾਂ ਜੀਵਾ। ਤਨ ਮਨ ਥੀਵੇ ਹਰਿਆ, ਫੇਰ ਕੰਮ ਕੀਤਾ ਲੋੜੀਏ। ਪਹਿਲਾਂ ਆਗਿਆ ਗੁਰਾਂ ਦੇ ਕੋਲੋਂ ਲੈ ਲਈਏ, ਫੇਰ ਕੰਮ ਕੀਤਾ ਲੋੜੀਏ।
ਪਹਿਲਾਂ ਆਗਿਆ ਗੁਰਾਂ ਦੇ ਕੋਲੋਂ ਲੈ ਲਈਏ, ਫੇਰ ਕੰਮ ਕੀਤਾ ਲੋੜੀਏ। ਪਹਿਲਾਂ ਆਗਿਆ ਗੁਰਾਂ ਦੇ ਕੋਲੋਂ ਲੈ ਲਈਏ, ਫੇਰ ਕੰਮ ਕੀਤਾ ਲੋੜੀਏ।
ਖੇਡੇ ਜੀ ਮਾਤਾ ਗੁਜਰੀ ਦਾ ਲਾਲ, ਅਨੰਦਪੁਰ ਹੋਲਾ, ਅਨੰਦਪੁਰ ਹੋਲਾ। ਖੇਡੇ ਜੀ ਮਾਤਾ ਗੁਜਰੀ ਦਾ ਲਾਲ, ਅਨੰਦਪੁਰ ਹੋਲਾ, ਅਨੰਦਪੁਰ ਹੋਲਾ।
ਗੁਜਰੀ ਦਾ ਲਾਲ, ਅਨੰਦਪੁਰ ਹੋਲਾ, ਅਨੰਦਪੁਰ ਹੋਲਾ।
ਪਿਤਾ ਗੁਰਾਂ ਦਾ ਤੇਗ ਬਹਾਦਰ, ਪਿਤਾ ਗੁਰਾਂ ਦਾ ਤੇਗ ਬਹਾਦਰ।
ਪਿਤਾ ਗੁਰਾਂ ਦਾ ਤੇਗ ਬਹਾਦਰ, ਪਿਤਾ ਗੁਰਾਂ ਦਾ ਤੇਗ ਬਹਾਦਰ।
ਪਿਤਾ ਗੁਰਾਂ ਦਾ ਤੇਗ ਬਹਾਦਰ, ਪਿਤਾ ਗੁਰਾਂ
ਦੇ ਪੰਜ ਪਿਆਰੇ।
ਚੜ੍ਹਦੀ ਕਲਾ ਕਰਨੀ ਮਹਾਰਾਜ, ਸਿੰਘਾਂ ਦੀਆਂ ਸੇਵਾਦਾਰਾਂ ਦੀ ਚੜ੍ਹਦੀਆਂ ਕਲਾ ਕਰਨੀ ਮਹਾਰਾਜ, ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ ਮਹਾਰਾਜ, ਸੰਗਤਾਂ ਸਲੂਕ ਇਤਫਾਕ ਤੰਦਰੁਸਤੀ ਬਖਸ਼ੇ ਮਹਾਰਾਜ। ਸੰਗਤਾਂ ਨੂੰ ਅੰਮ੍ਰਿਤ ਵੇਲਾ ਜਾਗਣਾ, ਬਾਣੀ ਬਾਣੀ ਜੋੜ ਕੇ ਰੱਖਿਓ, ਇਤਪਤ ਰੱਖਿਓ, ਬਿਰਧ ਬਾਣੀ ਦੀ ਲਾਜ ਰੱਖਿਓ ਮਹਾਰਾਜ। ਸੰਗਤਾਂ 'ਚ ਸਲੂਕ ਇਤਫਾਕ ਇਤਪਤ ਰੱਖਿਓ ਮਹਾਰਾਜ ਸੱਚਾ ਪਾਤਸ਼ਾਹ। ਜਿਹੜੀ ਭਾਵਨਾ ਨਾਲ ਸੰਗਤਾਂ ਨੇ ਸੇਵਾ ਕੀਤੀ ਹੈ, ਮਨੋਕਾਮਨਾ ਪੂਰੀਆਂ ਕਰਨੀਆਂ, ਇਤਪਤ ਰੱਖਣੀ, ਬਿਰਧ ਬਾਣੀ ਦੀ ਲਾਜ ਰੱਖਣੀ ਮਹਾਰਾਜ। ਨਗਰ ਖੇੜੇ ਦਾ ਭਲਾ ਕਰਨਾ, ਦਇਆ ਕਰਨੀ ਮਹਾਰਾਜ ਸੱਚਾ ਪਾਤਸ਼ਾਹ। ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪਾਤਸ਼ਾਹ, ਆਪ ਜੀ ਦੇ ਭਾਣੇ 'ਚ ਸੁੱਖ ਸਖਾਂ ਦੀ ਰਾਤ ਬਤੀਤ ਹੋਈ ਆ, ਦੋਨਾਂ ਆਇਆ ਸੁੱਖ ਸਖਾਂ ਦਾ ਦਿਨ ਬਤੀਤ ਹੋਣਾ। ਮਹਾਰਾਜ ਸੱਚੇ ਪਾਤਸ਼ਾਹ, ਜਿੱਥੇ ਦਾ ਤੇਰੇ ਸ਼ਬਦ ਕੀਰਤਨ ਆਖ ਤੰਦਰੁਸਤੀ, ਨਾਮ ਦੀਆਂ ਦਾਤਾਂ, ਅੰਮ੍ਰਿਤ ਵੇਲਾ ਜਾਗਣਾ, ਪੂਰਾ ਇਸ਼ਨਾਨ, ਪੂਰਾ ਨਿਤਨੇਮ ਬਖਸ਼ਿਓ। ਮੋਟਰਾਂ ਮਸ਼ੀਨਰੀਆਂ ਸੁੱਧ ਚਲਾਉਣੀਆਂ, ਦਇਆ ਕਰਨੀ, ਪੰਥ ਖਾਲਸੇ ਦੀ ਚੜ੍ਹਦੀ ਕਲਾ ਕਰਨੀ, ਧਰਮ ਦਾ ਵਾਧਾ ਕਰਨਾ, ਨਾਮ ਦੀਆਂ ਦਾਤਾਂ ਬਖਸ਼ਣੀਆਂ। ਮਹਾਰਾਜ ਨੂੰ ਚਾਲੇ ਪਾਉਣ ਲੱਗੇ ਆ। ਸੁੱਖ ਹੋਵੇ, ਨਾਮ ਚਿੱਤ ਆਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਫਤਿਹ ਪਾਵੇ, ਸਿੰਘਾਂ ਸ਼ਹੀਦਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ। ਚਿੱਟਿਆਂ ਬਾਜਾਂ ਵਾਲਿਓ ਸਤਿਗੁਰੂ, ਕਰੋ ਬਿਰਦ ਬਾਣੀ ਦੀ ਲਾਜ। ਚਿੱਤੋ ਪੁੱਤੋ ਸ਼ਹੀਦੋ ਸਿੰਘੋ, ਸਰਬੱਤ ਖਾਲਸਾ ਸਿੰਘ ਸਾਹਿਬ ਜੀ ਕੋ।
ਗੁਰਬਰਿਆ ਅਕਾਲ ਤੇਗ ਤੇਗ ਫਤਿਹ, ਫਤਿਹ ਦੀ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੱਖੀ ਤਾਂ ਤਨ ਹੋ ਗਈ ਆ ਜੀ, ਸਿੱਖੀ ਤਨ ਹੋ ਗਈ ਆ। ਜਦੋਂ ਆਰੇ ਪਾਇਆ ਚੀਰ ਤਨ ਹੋਇਆ ਲੀਰੋ ਲੀਰ, ਜਦੋਂ ਆਰੇ ਪਾਇਆ ਚੀਰ ਤਨ ਹੋਇਆ ਲੀਰੋ ਲੀਰ।
ਉਹ ਚੱਕਰ ਘੁਮਾਓ ਅੱਗੇ ਅੱਗੇ, ਚੱਕਰ ਘੁਮਾਓ, ਵੀਡੀਓ ਬਣਾਓ। ਆ ਪਿਆ।
ਅਖੀਰ ਹੋ ਗਈ ਜ਼ੁਲਮ ਦੀ ਅਖੀਰ।
ਜ਼ੁਲਮ ਦੀ ਅਖੀਰ ਹੋ ਗਈ, ਜ਼ੁਲਮ ਦੀ ਅਖੀਰ।
ਓ ਵੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ, ਐਵੇਂ ਤਾਂ ਨੀ ਵਾਰੇ ਪੁੱਤ ਚਾਰ ਡੱਲਿਆ। ਵੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ, ਐਵੇਂ ਤਾਂ ਨੀ ਵਾਰੇ।
ਵੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ, ਐਵੇਂ ਤਾਂ ਨੀ ਵਾਰੇ ਪੁੱਤ ਚਾਰ ਡੱਲਿਆ। ਵੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ, ਐਵੇਂ ਤਾਂ ਨੀ ਵਾਰੇ ਪੁੱਤ ਚਾਰ ਡੱਲਿਆ।
ਫਿਰਦਾ ਫਿਰਦਾ ਮੈਂ ਸੰਗਤ ਵਿੱਚ ਆ ਗਿਆ, ਰੱਖ ਲੈ ਗਰੀਬ ਜਾਣ ਕੇ। ਫਿਰਦਾ ਫਿਰਦਾ ਮੈਂ ਸੰਗਤ ਵਿੱਚ ਆ ਗਿਆ, ਰੱਖ ਲੈ ਗਰੀਬ ਜਾਣ ਕੇ। ਡਿੱਗਦਾ ਢਹਿੰਦਾ ਮੈਂ ਸੰਗਤ ਵਿੱਚ ਆ ਗਿਆ, ਰੱਖ ਲੈ ਗਰੀਬ ਜਾਣ ਕੇ। ਡਿੱਗਦਾ ਢਹਿੰਦਾ ਮੈਂ ਸੰਗਤ ਵਿੱਚ ਆ ਗਿਆ, ਰੱਖ ਲੈ ਗਰੀਬ ਜਾਣ ਕੇ।
ਅੱਗੇ ਚਲੋ, ਅੱਗੇ। ਚਲੋ, ਚਲੋ ਅੱਗੇ ਸਿੰਘੋ, ਚਲੋ। ਭੱਜੋ ਅੱਗੇ।
ਜਾਣ ਕੇ ਔਖੀ ਘੜੀ ਨਾ ਦਿਖਾਵੀਂ ਸੱਚੇ ਪਾਤਸ਼ਾਹ, ਰੱਖ ਲੈ ਗਰੀਬ ਜਾਣ ਕੇ। ਔਖੀ ਘੜੀ ਨਾ ਦਿਖਾਵੀਂ ਸੱਚੇ ਪਾਤਸ਼ਾਹ, ਰੱਖ ਲੈ ਗਰੀਬ ਜਾਣ ਕੇ। ਔਖੀ ਘੜੀ ਨਾ ਦਿਖਾਵੀਂ ਸੱਚੇ ਪਾਤਸ਼ਾਹ, ਰੱਖ ਲੈ ਗਰੀਬ ਜਾਣ ਕੇ। ਸੰਗਤ ਵਿੱਚ ਆ ਗਿਆ, ਰੱਖ ਲੈ ਗਰੀਬ ਜਾਣ ਕੇ। ਡਿੱਗਦਾ ਢਹਿੰਦਾ ਮੈਂ ਸੰਗਤ ਵਿੱਚ ਆ ਗਿਆ, ਰੱਖ ਲੈ।
ਓ ਸ੍ਰੀ ਅਕਾਲ।
ਉਹ ਤੇਰਾ ਖਾਲਸਾ ਜਹਾਨ ਉੱਤੇ ਛਾ ਗਿਆ, ਰੱਖ ਲੈ ਗਰੀਬ ਜਾਣ ਕੇ। ਡਿੱਗਦਾ ਢਹਿੰਦਾ ਮੈਂ ਸੰਗਤ ਵਿੱਚ ਆ ਗਿਆ, ਰੱਖ ਲੈ ਗਰੀਬ ਜਾਣ ਕੇ। ਰੱਖ ਲੈ ਗਰੀਬ ਜਾਣ ਕੇ।
ਬਾਬਾ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ। ਪਿਆਰੀ ਸਾਧ ਸੰਗਤ ਜੀ, ਸਾਡਾ ਸਾਰਾ ਜਥਾ ਅੱਗੇ ਪਹੁੰਚ ਗਿਆ ਸੀ ਤੇ ਆਹ ਬਾਕੀ ਜਥਾ ਮਗਰ ਰਹਿ ਗਿਆ ਜੀ, ਹੁਣ ਪਹੁੰਚਣ ਡਏ ਨੇ। ਬਾਬਾ ਬੇਅੰਤ ਸਿੰਘ ਜੀ ਮਗਰ ਰਹਿ ਗਏ ਨੇ। ਬਾਬਾ ਜੀ ਆਪਣੀਆਂ ਫੌਜਾਂ ਮਗਰ ਰਹਿ ਗਈਆਂ, ਹੁਣ ਕਰੋ ਦਰਸ਼ਨ।
ਪਹਿਲਾਂ ਮਾਰ।
ਬਾਜ ਸਜਾਇਆ ਅਨੰਦਪੁਰ ਹੋਲਾ, ਅਨੰਦਪੁਰ ਹੋਲਾ, ਖੇਡੇਗੀ ਮਾਤਾ ਗੁਜਰੀ ਦਾ ਲਾਲ, ਅਨੰਦਪੁਰ ਹੋਲਾ, ਅਨੰਦਪੁਰ ਹੋਲਾ।
ਖੇਡੇਗੀ ਮਾਤਾ ਗੁਜਰੀ ਦਾ ਲਾਲ, ਅਨੰਦਪੁਰ ਹੋਲਾ, ਅਨੰਦਪੁਰ ਹੋਲਾ। ਖੇਡੇਗੀ ਮਾਤਾ ਗੁਜਰੀ ਦਾ ਲਾਲ, ਅਨੰਦਪੁਰ ਹੋਲਾ, ਅਨੰਦਪੁਰ ਹੋਲਾ।
ਨਾਲ ਗੁਰਾਂ ਦੇ ਪੰਜ ਪਿਆਰੇ, ਨਾਲ ਗੁਰਾਂ ਦੇ ਪੰਜ ਪਿਆਰੇ।
ਨਾਲ ਗੁਰਾਂ ਦੇ ਪੰਜ ਪਿਆਰੇ, ਨਾਲ ਗੁਰਾਂ ਦੇ ਪੰਜ ਪਿਆਰੇ।
ਪਿਆਰੇ ਚਾਰ ਸਾਹਿਬਜ਼ਾਦੇ, ਪੰਜ ਪਿਆਰੇ ਚਾਰ ਸਾਹਿਬਜ਼ਾਦੇ।
ਪੰਜ ਪਿਆਰੇ ਚਾਰ ਸਾਹਿਬਜ਼ਾਦੇ, ਪੰਜ ਪਿਆਰੇ ਚਾਰ ਸਾਹਿਬਜ਼ਾਦੇ।
ਆਪ ਸਵਾਰੇ ਅਨੰਦਪੁਰ ਹੋਲਾ, ਅਨੰਦਪੁਰ ਹੋਲਾ, ਖੇਡੇਗੀ ਮਾਤਾ ਗੁਜਰੀ ਦਾ ਲਾਲ, ਅਨੰਦਪੁਰ ਹੋਲਾ, ਅਨੰਦਪੁਰ ਹੋਲਾ।
ਖੇਡੇਗੀ ਮਾਤਾ ਗੁਜਰੀ ਦਾ ਲਾਲ, ਅਨੰਦਪੁਰ ਹੋਲਾ, ਅਨੰਦਪੁਰ ਹੋਲਾ। ਖੇਡੇਗੀ ਮਾਤਾ ਗੁਜਰੀ ਦਾ ਲਾਲ, ਅਨੰਦਪੁਰ ਹੋਲਾ, ਅਨੰਦਪੁਰ ਹੋਲਾ।
ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਆ, ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਆ।
ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਆ, ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਆ।
ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਆ, ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਆ।
ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਆ, ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਆ।
ਲੋਕਾਂ ਦੀਆਂ ਬੋਲੀਆਂ ਤੇ ਖਾਲਸੇ ਦਾ ਬੋਲਾ ਆ, ਲੋਕਾਂ ਦੀਆਂ ਬੋਲੀਆਂ ਤੇ ਖਾਲਸੇ ਦਾ ਬੋਲਾ ਆ।
ਲੋਕਾਂ ਦੀਆਂ ਬੋਲੀਆਂ ਤੇ ਖਾਲਸੇ ਦਾ ਬੋਲਾ ਆ, ਲੋਕਾਂ ਦੀਆਂ ਬੋਲੀਆਂ ਤੇ ਖਾਲਸੇ ਦਾ ਬੋਲਾ ਆ।
ਮਾਤਾ ਗੁਜਰੀ ਦਾ ਲਾਲ ਖੇਡੇ ਅਨੰਦਪੁਰ ਹੋਲਾ ਆ, ਮਾਤਾ ਗੁਜਰੀ ਦਾ ਲਾਲ ਖੇਡੇ ਅਨੰਦਪੁਰ ਹੋਲਾ ਆ।
ਮਾਤਾ ਗੁਜਰੀ ਦਾ ਲਾਲ ਖੇਡੇ ਅਨੰਦਪੁਰ ਹੋਲਾ ਆ, ਮਾਤਾ ਗੁਜਰੀ ਦਾ ਲਾਲ ਖੇਡੇ ਅਨੰਦਪੁਰ ਹੋਲਾ ਆ।
ਮਾਤਾ ਗੁਜਰੀ ਦਾ ਲਾਲ ਖੇਡੇ ਅਨੰਦਪੁਰ ਹੋਲਾ ਆ, ਮਾਤਾ ਗੁਜਰੀ।
ਦਾ ਲਾਲ ਖੇਡੇ ਅਨੰਦਪੁਰ ਹੋਲਾ ਆ।
ਮਾਤਾ ਗੁਜਰੀ ਦਾ ਲਾਲ ਖੇਡੇ ਅਨੰਦਪੁਰ ਹੋਲਾ ਆ। ਮਾਤਾ ਗੁਜਰੀ ਦਾ ਲਾਲ ਖੇਡੇ ਅਨੰਦਪੁਰ ਹੋਲਾ ਆ।
ਦੁਨੀਆ ਮਰਦੀ ਆ, ਸੰਤ ਨਹੀਂ ਮਰਦੇ, ਗੀਤ ਨਹੀਂ ਮਰਦੇ।
ਤੀਰ ਅਣਿਆਲੇ ਸੀਨੇ ਕੱਸ ਕੱਸ ਕੇ, ਮਾਰੇ ਪ੍ਰੇਮ ਤੀਰ ਅਣਿਆਲੇ ਸੀਨੇ ਕੱਸ ਕੱਸ ਕੇ।
ਮਾਰੇ ਪ੍ਰੇਮ ਤੀਰ ਅਣਿਆਲੇ ਤੀਰ ਕੱਸ ਕੱਸ ਕੇ। ਮਾਰੇ ਪ੍ਰੇਮ ਤੀਰ ਅਣਿਆਲੇ ਤੀਰ ਕੱਸ ਕੱਸ ਕੇ।
ਮਾਰੇ ਪ੍ਰੇਮ ਤੀਰ ਅਣਿਆਲੇ ਸੀਨੇ ਕੱਸ ਕੱਸ ਕੇ। ਮਾਰੇ ਪ੍ਰੇਮ ਤੀਰ ਅਣਿਆਲੇ ਸੀਨੇ ਕੱਸ ਕੱਸ ਕੇ।
ਮਾਰੇ ਤੀਰ ਪ੍ਰੇਮ ਅਣਿਆਲੇ ਸੀਨੇ ਕੱਸ ਕੱਸ ਕੇ। ਮਾਰੇ ਤੀਰ ਪ੍ਰੇਮ ਕੱਸ ਕੱਸ ਕੇ।
ਕਲਗੀਆਂ ਵਾਲੇ ਨੇ ਮਨ ਮੋਹਿਆ ਨੈਣੀਂ ਵਸ ਵਸ ਕੇ। ਕਲਗੀਆਂ ਵਾਲੇ ਨੇ ਮਨ ਮੋਹਿਆ ਨੈਣੀਂ ਵਸ ਵਸ ਕੇ।
ਕਲਗੀਆਂ ਵਾਲੇ ਨੇ ਮਨ ਮੋਹਿਆ ਨੈਣੀਂ ਵਸ ਵਸ ਕੇ। ਬਾਜਾਂ ਵਾਲੇ ਨੇ ਮਨ ਮੋਹਿਆ ਨੈਣੀਂ ਵਸ ਵਸ ਕੇ।
ਜੋ ਵੀ ਰਾਮ ਨਾਮ ਨਾਲ ਰੰਗੇ, ਜੋ ਵੀ ਰਾਮ ਨਾਮ ਨਾਲ ਰੰਗੇ।
ਜੋ ਵੀ ਰਾਮ ਨਾਮ ਨਾਲ ਰੰਗੇ, ਜੋ ਵੀ ਰਾਮ ਨਾਮ ਨਾਲ ਰੰਗੇ।
ਜੋ ਵੀ ਰਾਮ ਨਾਮ ਨਾਲ ਲੰਘੇ, ਉਹ ਕਿਉਂ ਲੋਕ ਲਾਜ ਤੋਂ ਸੰਗੇ।
ਜੋ ਵੀ ਰਾਮ ਨਾਮ ਨਾਲ ਰੰਗੇ,
ਉਹ ਕਿਉਂ ਲੋਕ ਲਾਜ ਤੋਂ ਸੰਗੇ, ਉਹ ਤਾਂ ਉੱਡਦੇ।
ਰਲਿਆ ਮੱਲੋ ਮੱਲੀ ਆ ਸੰਗ ਤੁਰਿਆ ਜਾਂਦਾ ਏ। ਜੈਸੀ ਤਿਸ ਕੀ ਭਾਵਨਾ ਤੈਸਾ ਫਲ ਪਾਉਂਦਾ ਏ। ਜੈਸੀ ਤਿਸ ਕੀ ਭਾਵਨਾ ਤੈਸਾ ਫਲ ਪਾਉਂਦਾ ਏ।
ਉਹ ਵਿਛੜਿਆ ਮੇਲੇ ਪ੍ਰਭੂ, ਵਿਛੜਿਆ ਮੇਲੇ ਪ੍ਰਭੂ।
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 ਦਰਗਹਿ ਕਾ ਬਖਸ਼ੀਸ਼ ਜੀ ਤੈਸਾ ਫਲ ਪਾਉਂਦਾ ਏ। ਜੈਸੀ ਤਿਸ ਕੀ ਭਾਵਨਾ ਤੈਸਾ ਫਲ ਪਾਉਂਦਾ ਏ। ਜੈਸੀ ਤਿਸ ਕੀ ਭਾਵਨਾ ਤੈਸਾ ਫਲ ਪਾਉਂਦਾ ਏ।
ਉਹ ਸੰਗਤ ਗੁਰਾਂ ਦੀ ਚੱਲੀ ਆ, ਸੰਗ ਰਲਿਆ ਮੱਲੋ ਮੱਲੀ ਆ, ਸੰਗ ਤੁਰਿਆ ਜਾਂਦਾ ਏ। ਜੈਸੀ ਤਿਸ ਕੀ ਭਾਵਨਾ ਤੈਸਾ ਫਲ ਪਾਉਂਦਾ ਏ। ਜੈਸੀ ਤਿਸ ਕੀ ਭਾਵਨਾ ਤੈਸਾ ਫਲ ਪਾਉਂਦਾ ਏ।
ਨਾਮੋ ਮੰਤਰ ਦ੍ਰਿੜਾਏਂਦਾ, ਹਰ ਨਾਮੋ ਮੰਤਰ ਦ੍ਰਿੜਾਏਂਦਾ।
ਹਰ ਨਾਮੋ ਮੰਤਰ ਦ੍ਰਿੜਾਏਂਦਾ, ਹਰ ਨਾਮੋ ਮੰਤਰ ਦ੍ਰਿੜਾਏਂਦਾ।
ਨਾਮੋ ਮੰਤਰ ਦ੍ਰਿੜਾਏਂਦਾ, ਹਰ ਨਾਮੋ ਮੰਤਰ ਦ੍ਰਿੜਾਏਂਦਾ।
ਹਰ ਨਾਮੋ ਮੰਤਰ ਦੜਾਏਂਦਾ, ਹਰ ਨਾਮੋ ਮੰਤਰ ਦੜਾਏਂਦਾ। ਸਾਡੇ ਹੋਮੇ
ਚਮਕਾਰੇ ਪੈਂਦੇ ਚੱਕਰਾਂ ਦੇ, ਚਮਕਾਰੇ ਪੈਂਦੇ ਚੱਕਰਾਂ ਦੇ।
ਚਮਕਾਰੇ ਪੈਂਦੇ ਚੱਕਰਾਂ ਦੇ, ਚਮਕਾਰੇ ਪੈਂਦੇ ਚੱਕਰਾਂ ਦੇ।
ਗੁਰੂ ਗੋਬਿੰਦ ਸਿੰਘ ਆਏ, ਚਮਕਾਰੇ ਪੈਂਦੇ ਚੱਕਰਾਂ ਦੇ, ਚਮਕਾਰੇ ਪੈਂਦੇ ਚੱਕਰਾਂ ਦੇ।
ਗੁਰੂ ਗੋਬਿੰਦ ਸਿੰਘ ਆਏ, ਚਮਕਾਰੇ ਪੈਂਦੇ ਚੱਕਰਾਂ ਦੇ, ਚਮਕਾਰੇ ਪੈਂਦੇ ਚੱਕਰਾਂ ਦੇ।
ਹੇਠ ਗੁਰਾਂ ਦੇ ਨੀਲਾ ਘੋੜਾ, ਹੇਠ ਗੁਰਾਂ ਦੇ ਨੀਲਾ ਘੋੜਾ।
ਹੇਠ ਗੁਰਾਂ ਦੇ ਨੀਲਾ ਘੋੜਾ, ਹੇਠ ਗੁਰਾਂ ਦੇ ਨੀਲਾ ਘੋੜਾ।
ਹੇਠ ਗੁਰਾਂ ਦੇ ਨੀਲਾ ਘੋੜਾ, ਹੇਠ ਗੁਰਾਂ ਦੇ ਨੀਲਾ ਘੋੜਾ।
ਹੇਠ ਗੁਰਾਂ ਦੇ ਨੀਲਾ ਘੋੜਾ, ਹੇਠ ਗੁਰਾਂ ਦੇ ਨੀਲਾ ਘੋੜਾ।
ਨੀਲਾ ਘੋੜਾ ਸੁੰਦਰ ਜੋੜਾ, ਨੀਲਾ ਘੋੜਾ ਸੁੰਦਰ ਜੋੜਾ।
ਨੀਲਾ ਘੋੜਾ ਸੁੰਦਰ ਜੋੜਾ, ਨੀਲਾ ਘੋੜਾ ਸੁੰਦਰ ਜੋੜਾ।
ਹੇਠ ਗੁਰਾਂ ਦੇ ਨੀਲਾ ਘੋੜਾ, ਹੇਠ ਗੁਰਾਂ ਦੇ ਨੀਲਾ ਘੋੜਾ।
ਹੇਠ ਗੁਰਾਂ ਦੇ ਨੀਲਾ ਘੋੜਾ, ਹੇਠ ਗੁਰਾਂ ਦੇ ਨੀਲਾ ਘੋੜਾ।
ਹੱਥ ਵਿੱਚ ਬਾਜ ਸਜਾਏ, ਚਮਕਾਰੇ ਪੈਂਦੇ ਚੱਕਰਾਂ ਦੇ, ਚਮਕਾਰੇ ਪੈਂਦੇ ਚੱਕਰਾਂ ਦੇ।
ਚਮਕਾਰੇ ਪੈਂਦੇ ਚੱਕਰਾਂ ਦੇ, ਚਮਕਾਰੇ ਪੈਂਦੇ ਚੱਕਰਾਂ ਦੇ।
ਗੁਰੂ ਗੋਬਿੰਦ ਸਿੰਘ ਆਏ, ਚਮਕਾਰੇ ਪੈਂਦੇ ਚੱਕਰਾਂ ਦੇ, ਚਮਕਾਰੇ ਪੈਂਦੇ ਚੱਕਰਾਂ ਦੇ।
ਗੁਰੂ ਗੋਬਿੰਦ ਸਿੰਘ ਆਏ, ਚਮਕਾਰੇ ਪੈਂਦੇ ਚੱਕਰਾਂ ਦੇ, ਚਮਕਾਰੇ ਪੈਂਦੇ ਚੱਕਰਾਂ।
ਖਾਇਆ ਕਾਠੀ ਅੰਦਰ ਖਾਵਾ। ਬਾਬਾ ਪਾਠੀ ਜੀ, ਬਾਬਾ ਪਾਠੀ ਜੀ। ਫੜੇਗਾ ਫੜ ਕੇ ਨਾ।
ਗੁਰੂ ਕੇ ਲੰਗਰ ਨੀਡਲ ਗੋਲਗੱਪੇ ਲਾਲਾ ਫੱਟੇ ਤੇ ਵੀਰ ਜੀ ਆ ਜਾਓ।
ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ, ਸੰਤਾਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਰਗੜ ਰਗੜ ਹੋਈ, ਭੁੱਖਾ ਨੰਗਾ ਰਿਹਾ ਨਾ ਕੋਈ।
ਫਤਿਹ ਬੁਲਾਵੇ, ਨਿਹਾਲ ਹੋ ਜਾਵੇ, ਸੰਤਾਂ ਦੇ ਚਰਨਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ। ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਚਰਨਾਂ ਨੂੰ ਭਾਵੇ। ਨਿਹਾਲ ਹੋ ਜਾਵੇ, ਨਿਸ਼ਾਨਾ ਧਮਸਿਆਂ ਨੂੰ ਭਾਵੇ, ਸੁਣ ਕੇ ਨਿਹਾਲ ਹੋ ਜਾਵੇ। ਖੁਸ਼ੀਆਂ ਦੇ ਜੈਕਾਰੇ ਜਾਵੇ, ਸੋ ਨਿਹਾਲ ਹੋ ਜਾਵੇ, ਬਹਾਦਰ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਮਨ ਨੂੰ ਭਾਵੇ।
ਖੁਸ਼ੀਆਂ ਦੇ ਜੈਕਾਰੇ ਗਜਾਵੇ, ਫਤਿਹ ਪਾਵੇ, ਧੰਨ ਧੰਨ ਬਾਬਾ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਨੂੰ ਭਾਵੇ।
ਪਾਣੀ ਪੈਸੇ ਲੈ ਲਓ, ਪਾਣੀ ਪਿਆ ਦਿਓ। ਰੁਪਈਏ 5 ਲੈ ਲਓ ਤੇ ਪਾਣੀ ਪਿਆ ਦਿਓ। ਪਾਣੀ ਪਿਆ ਦਿਓ, ਪਾਣੀ।
ਹੁਣੇ ਪਿਆ ਦਿੰਦੇ ਪਾਤਸ਼ਾਹ।
ਸਤਿਨਾਮ ਸਤਿਨਾਮ ਜੀ, ਵਾਹਿਗੁਰੂ ਵਾਹਿਗੁਰੂ ਜੀ।
ਜਪ ਸਤਿਨਾਮ, ਸਤਿਨਾਮ, ਸਤਿਨਾਮ ਜੀ।
ਪਾਣੀ ਲੱਭ ਲਾਂਗੇ, ਖਵਾ ਸਹੀ।
ਫਤਿਹ ਕਰਦਾ, ਫਤਿਹ ਕਰਦਾ ਅੱਗੇ ਵਾਲਾ। ਪ੍ਰਗਟ ਸਿੰਘ ਦੀ ਯਾਦਗਿਰੀ ਦੱਸਣ ਲੱਗੇ ਆ ਜੀ।
ਇੱਥੇ ਜਦੋਂ ਬਾਬਾ ਪ੍ਰਗਟ ਸਿੰਘ ਹੋਣੀ ਜੀ, ਉਹਨਾਂ ਨੇ ਇਹ ਜੋ ਦਲ ਪੰਥ ਚਲਾਇਆ, ਜੋ ਇਹ ਸੰਗ ਚਲਾਇਆ, ਤੇ ਉਹ ਇਹ ਬਾਬਾ ਪ੍ਰਗਟ ਸਿੰਘ ਹੋਣਾਂ ਨੇ ਉਹਨਾਂ ਦੇ ਪਿੰਡੋਂ ਪਹਿਲਾਂ ਚੱਲਿਆ ਪਹਿਲੇ ਸਾਲ। ਮੁੜ ਕੇ ਦੂਜੇ ਸਾਲ ਮਹਾਰਾਜ ਕਿਰਪਾ ਹੋ ਗਈ, ਇਹ ਸੰਗ ਨੰਗਲ ਪੰਨੂਆਂ ਪਿੰਡੋਂ ਤੋਂ ਚੱਲ ਪਿਆ। ਪਰ ਚੱਲਿਆ ਨਾਲ ਸਾਡੇ ਨਾਲ ਸਹਿਯੋਗ ਦੇ ਕੇ ਉਹਨਾਂ ਚਲਾਇਆ, ਨਾਲ ਰਹੇ ਸਾਡੇ। ਉਹਨਾਂ ਜਿੰਨਾ ਚਿਰ ਰਹੇ ਜੀਏ ਆ, ਉਹ ਮੁੜ ਕੇ ਸਾਡੇ ਨਾਲ ਜਾਂਦੇ ਰਹੇ ਸੰਗ ਦੇ ਨਾਲ ਹੀ। ਸੰਗ ਨਾਲ ਸੇਵਾ ਕੀਤੀ, ਹਰ ਇੱਕ ਦੀ ਸੇਵਾ ਕੀਤੀ ਉਹਨੇ। ਗੁਰੂ ਦਾ ਸਿੰਘ ਸੀ, ਗੁਰੂ ਦਾ ਪਿਆਰਾ ਸੀ, ਤੁਸੀਂ ਸਾਰੇ ਜਾਣਨ ਵਾਲੇ ਜੀ। ਹਰ ਇੱਕ ਥਾਂ ਤੇ ਸਾਡੇ ਕੋਲ ਤੇ ਉਹ ਲੰਗਰ ਕੋਈ ਛੱਡ ਕੇ ਨਹੀਂ ਆਉਂਦਾ ਹੁੰਦਾ। ਫਿਰ ਮੈਂ ਹੁਣ ਲੰਘਿਆ ਤਾਂ ਆਉਂਦਾ ਹੁੰਦਾ ਸੀ, ਹਰ ਇੱਕ ਲੰਗਰ ਦੀ ਫੇਰਾ ਪਾ ਕੇ ਜਾਓ, ਕੋਈ ਚੀਜ਼ ਨਹੀਂ ਚਾਹੇ ਲੰਮਾ। ਇਹ ਉਹਨਾਂ ਦੀਆਂ ਇਹ ਜੇ ਫੌਜਾਂ ਚਲਾਈਆਂ ਸਾਰੀਆਂ, ਇਹ ਉਹਨਾਂ ਮੋਢੇ ਮੋਢੇ ਦੇ ਕੇ ਸੰਗ ਚਲਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਵੀ ਚੱਲਣ ਡਿਆ ਜੀ ਉਸੇ ਤਰ੍ਹਾਂ ਹੀ। ਮਹਾਰਾਜ ਕਿਰਪਾ ਕੀ 13ਵੀਂ ਯਾਤਰਾ ਜੀ, ਸਿੰਘਾਂ ਦੇ ਨਾਲ ਦੋ ਘੋੜੇ ਆ, ਨਾਲ ਨਿਹੰਗ ਸਿੰਘ, ਫੁਗਟੀਆਂ ਗੱਤਕੇ ਖੇਡਣ ਵਾਲੀਆਂ, ਗੱਤਕੇ ਜੌਹਰ ਖਾਣ ਵਾਲੀਆਂ, ਸਭ ਗਾੜੀ ਫੌਜ ਜਿਹੜੀ ਆ ਰੱਬ ਦਾ ਨਾਂ ਸਿਮਰਨ ਕਰਦੀ ਜਾਂਦੀ ਆ।
ਨਾ, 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 ਮੈਨੂੰ ਨਹੀਂ ਪਤਾ, ਲਾਗੇ ਨਹੀਂ ਇੱਥੇ, ਇੱਥੇ ਨਹੀਂ ਖਾਂਦੇ।
ਇੱਕ ਤੇ ਬੜੀ ਕਿਰਪਾ, ਸ਼ਹੀਦ ਆ ਕੇ ਲੈ ਆਏ ਬਾਬਾ, ਪਤਾ ਲੱਗਾ ਨਹੀਂ ਹੈ।
ਪਤਾ ਲੱਗਾ ਵਾਕਿਆ। ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ, ਸਿੰਘਾਂ ਸ਼ਹੀਦਾਂ ਨੂੰ ਭਾਵੇ। ਬੜੀ ਕਿਰਪਾ ਇਹਦੇ ਤੇ।
ਓ ਤੁਰਿਆ ਬਬਲੂ ਆਈਸਕ੍ਰੀਮ ਜਾ ਕੇ ਹੁਣ ਫੇਰ ਲਿਆ ਆਵੇ। ਵਾਹਿਗੁਰੂ ਜੀ ਕਾ ਖਾਲਸਾ।
ਮਹਾਰਾਜ ਜੀ ਆਇਆਂ, ਜੀ ਆਇਆਂ ਮਹਾਰਾਜ, ਸਿਰ ਤੇ ਹੱਥ ਰੱਖਿਆ ਕਰੋ। ਬਹੁਤ ਬਹੁਤ ਧੰਨਵਾਦ।